ਦਾ ਕੀਰਤਨ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਕੀਰਤਨ ਅਸੀਂ ਭੋਲੇ ਬਾਬੇ ਦਾ ਕਰਾ ਰਹੇ ਹਾਂ ਜੀ।
ਠੀਕ ਹੈ।
ਸਾਵਣ ਕਰਕੇ ਅਸੀਂ ਇਹ ਕੀਰਤਨ ਕਰਾ ਰਹੇ ਹਾਂ। ਸਾਡੀ ਜਿਹੜੀ ਬਰਾਦਰੀ ਹੈ, ਸਾਰੀ ਰਲ ਕੇ ਕਰਾ ਰਹੀ ਹੈ।
ਠੀਕ ਹੈ ਜੀ।
ਹਾਂਜੀ, ਇਹ ਸਾਡਾ ਮੰਦਰ ਦੀ ਤਰਫੋਂ ਪ੍ਰੋਗਰਾਮ ਹੈ ਸਾਰਾ।
ਠੀਕ ਹੈ, ਮੰਦਰ ਦਾ।
ਹਾਂਜੀ।
ਕਿਹੜੀ ਬਰਾਦਰੀ ਹੈ ਜੀ?
ਸਾਡੀ ਧੋਬੀ ਮਹਾਂ ਸਭਾ ਜੀ।
ਧੋਬੀ ਮਹਾਸਭਾ।
ਹਾਂਜੀ।
ਹਾਂਜੀ ਪਵਾਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਕੀਰਤਨ?
ਦੇਖੋ ਜੀ, ਅੱਜ ਸਾਡੀ ਬਰਾਦਰੀ ਧੋਬੀ ਬਰਾਦਰੀ ਵੱਲੋਂ ਮੈਂ ਬਿਲੋਂਗ ਕਰਦਾ ਤੇ ਅੱਜ ਸਾਡੀ ਜਗ੍ਹਾ ਦੇ ਉੱਪਰ, ਜਿਹਦੇ ਵਿੱਚ ਸ਼ਨੀ ਮਹਾਰਾਜ ਜੀ, ਸੋਮਵਤੀ ਮਾਤਾ ਤੇ ਸ਼ਿਵ ਪਰਿਵਾਰ ਭੋਲੇਨਾਥ ਜੀ ਬਿਰਾਜਮਾਨ ਨੇ, ਅਸੀਂ ਮੰਦਿਰ ਬਣਾਇਆ ਵਾ ਤੇ ਅੱਜ ਪਹਿਲੀ ਵਾਰ ਸਾਵਣ ਦਾ ਪ੍ਰੋਗਰਾਮ ਉਰੇ ਰਖਾਇਆ ਤੇ ਬਹੁਤ ਸਾਡੇ ਸਾਰੀ ਬਰਾਦਰੀ ਨੂੰ, ਮਹੱਲਾ ਨਿਵਾਸੀਆਂ ਨੂੰ ਬੜਾ ਚਾਅ ਹੈ ਤੇ ਉਹਦੇ ਰੱਖਦੇ ਹੋਏ ਅੱਜ ਇਸ ਖੀਰ ਪੂੜਿਆਂ ਦਾ ਲੰਗਰ ਵੀ ਤੇ ਸਭ ਦਾ ਸੁਖੀ ਸ਼ਾਂਤੀ ਲਈ ਅਸੀਂ ਕੀਰਤਨ, ਮੰਤਰਾਂ ਦਾ ਜਾਪ, ਰੁਦਰਾਕਸ਼ ਜਾਪ ਉਹ ਆਰਗੇਨਾਈਜ਼ ਕਰਾਇਆ ਹੋਇਆ, ਜਿਹਦੇ ਵਿੱਚ ਜਾਗਰਣ ਸ਼੍ਰੀਕਾਂਤ ਜੀ ਕਰ ਰਹੇ ਨੇ।
ਹਾਂਜੀ ਜੀ, ਕਿਸ ਚੀਜ਼ ਦਾ ਕੀਰਤਨ ਹੋ ਰਿਹਾ ਅੱਜ?
ਇਹ ਸ਼ਿਵ ਆਰਾਧਨਾ ਦਾ ਕੀਰਤਨ ਹੋਇਆ, ਸ਼ਿਵ ਜੀ ਦਾ।
ਠੀਕ ਹੈ।
ਰੁਦਰ ਅਭਿਸ਼ੇਕ ਵਾਲਾ।
ਉੱਚੀ ਬੋਲੋ।
ਸ਼ਿਵ ਜੀ ਦਾ ਹੋ ਰਿਹਾ, ਪ੍ਰਾਰਥਨਾ ਸਮਝੋ ਹੋ ਰਹੀ ਹੈ, ਕੀਰਤਨ ਸ਼ਿਵ ਜੀ ਦੀ।
ਕੀ ਕਹਿਣਾ ਚਾਹੁੰਦੇ ਹੋ?
ਵੀ ਹੁਣ ਪਹਿਲੀ ਵਾਰ ਸਾਵਣ ਦਾ ਇਹ ਸਾਡੇ ਇੱਥੇ ਪ੍ਰੋਗਰਾਮ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ ਵੀ ਪਰਮਾਤਮਾ ਦੀ ਕਿਰਪਾ ਰਹੀ ਤਾਂ ਚੱਲਦਾ ਰਹੂਗਾ ਅੱਗੇ ਵੀ।
ਠੀਕ।
जय श्री गणेश। ताली बजाते हुए। मेरे विघ्न विनाशन देवा, सबसे पहले करें तेरी सेवा। मेरे विघ्न विनाशन देवा, सबसे पहले करें तेरी सेवा।
ਨਾਮ ਤੇਰੇ ਦੀ ਘੜੀ ਰੋਸ਼ਨ ਹੋ ਗਈ ਦੁਨੀਆ ਸਾਰੀ, ਰੋਸ਼ਨ ਹੋ ਗਈ ਦੁਨੀਆ ਸਾਰੀ। ਸਭ ਮਿਲ ਕੇ ਖੁਸ਼ੀਆਂ ਖੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਓ ਅਸੀਂ ਉੱਡਦੇ, ਅਸੀਂ ਉੱਡਦੇ, ਅਸੀਂ ਉੱਡਦੇ, ਉੱਡਦੇ, ਉੱਡਦੇ। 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 ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ
ਦਾ ਕੀਰਤਨ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਮਹਾਮਾਈ ਦਾ ਗੁਣਗਾਨ ਕੀਤਾ ਹੈ। ਹੁਣੇ ਬੋਲ ਕੇ ਗਏ ਨੇ ਵਾਪਸ ਜੀ ਔਰ ਸਾਡੇ ਮਿਊਨਿਸਪਲ ਕਮੇਟੀ ਦੇ ਸਾਬਕਾ ਪ੍ਰਧਾਨ ਸੇਠ ਹਰੀ ਕ੍ਰਿਸ਼ਨ ਜੀ, ਸਾਡੇ ਕਾਂਗਰਸ ਦੇ ਪ੍ਰਧਾਨ ਵਿਵੇਕ ਸਿੰਗਲਾ ਜੀ, ਪ੍ਰਮੋਦ ਜਿੰਦਲ ਜੀ ਸਾਬਕਾ ਕੌਂਸਲਰ ਔਰ ਸਾਡੇ ਸੀਨੀਅਰ ਕਾਂਗਰਸ ਆਗੂ ਨੇ। ਇਸ ਜੋ ਫੰਕਸ਼ਨ ਹੋ ਰਿਹਾ ਹੈ ਧੋਬੀ ਮਹਾਸਭਾ ਨਾਭਾ, ਮੇਰੇ ਵੱਲੋਂ ਆਪ ਸਾਰਿਆਂ ਨੂੰ ਅੱਜ ਦੇ ਇਸ ਸਮਾਗਮ ਦੀ ਲੱਖ ਲੱਖ ਵਧਾਈ ਹੋਵੇ। ਮਹਾਮਾਈ ਕਿਰਪਾ ਕਰੇ, ਤੁਸੀਂ ਸਾਰੇ ਤਰੱਕੀ ਕਰੋ, ਮਹਾਮਾਈ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ, ਸਾਰਿਆਂ ਦੀਆਂ ਤਰੱਕੀਆਂ ਹੋਣ, ਇਹ ਮੇਰੀ ਕਾਮਨਾ ਹੈ। ਔਰ ਬਹੁਤ ਕੁਛ ਇੱਥੇ ਕਿਹਾ ਗਿਆ ਹੈ ਵੀ ਇੰਨਾ ਕੁਛ ਮੈਂ ਦਿੱਤਾ, ਇਹ ਕੀਤਾ, ਉਹ ਕੀਤਾ। ਇਹ ਕੁਛ ਨਹੀਂ ਕੀਤਾ ਮੈਂ। ਇਹ ਸੰਗਤ ਹੈ, ਮੇਰੀਆਂ ਮਾਵਾਂ ਬੈਠੀਆਂ ਨੇ, ਮੇਰੀਆਂ ਭੈਣਾਂ ਬੈਠੀਆਂ ਨੇ, ਬੱਚੇ ਬੈਠੇ ਨੇ। ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੁਛ ਨਹੀਂ ਹੱਥ। ਜੇ ਮਹਾਮਾਈ ਨੇ ਕਿਰਪਾ ਦਿੱਤੀ, ਤੁਸੀਂ ਸਾਰਿਆਂ ਰਲ ਕੇ ਤਾਕਤ ਦਿੱਤੀ, ਮਹਾਮਾਈ ਨੇ ਸੋਝੀ ਦਿੱਤੀ, ਮੇਰਾ ਮਨ ਕਰਿਆ ਕਿ ਨਾਭੇ ਦਾ ਕੁਛ ਕਰੀਏ। ਇਹ ਜਿੰਨਾ ਕੁਛ ਕਰ ਸਕਿਆ ਹਾਂ, ਦਿਲੋਂ ਕੀਤਾ ਹੈ। ਅਗਰ ਮਹਾਮਾਈ ਨੇ ਕਿਰਪਾ ਕੀਤੀ, ਜੋ ਮਨ ਦੀ ਤਮੰਨਾ ਹੈ ਮੇਰੀ, ਫਿਰ ਟਾਈਮ ਜੇ ਤੁਸੀਂ ਦਿੱਤਾ, ਤਾਂ ਮੇਰੇ ਮਨ ਦੀ ਮੁਰਾਦ ਹੈ ਕਿ ਚੰਡੀਗੜ੍ਹ ਨੂੰ ਲੋਕ ਭੁੱਲ ਜਾਣ ਵੀ ਕਿਤੇ ਨਾਲੀ, ਕਿਤੇ ਨਾਲਾ ਕੋਈ ਖੁੱਲ੍ਹਾ ਨਾ ਹੋਵੇ। 6 ਕੁ ਮਹੀਨੇ ਹੋਰ ਮਿਲ ਜਾਂਦੇ, ਤੁਹਾਨੂੰ ਪਤਾ ਸੇਠ ਜੀ, 22 ਕਰੋੜ ਰੁਪਈਆ ਹੋਰ ਮੈਂ ਲਿਆਂਦਾ ਸੀ। ਜਿਹੜਾ ਵੱਡੇ ਵੱਡੇ ਨਾਲੇ ਨੇ, ਨਾਲੀਆਂ ਨੇ, ਕੋਈ ਤੁਹਾਨੂੰ ਦਿਸਣੀ ਨਹੀਂ ਸੀ।
ਉਹ ਸਾਰਾ ਪੂਰਾ ਹੋਣਾ ਸੀ। ਚਲੋ ਖੈਰ, ਗੁਰੂ ਕਿਰਪਾ ਕਰੇ, ਮਹਾਮਾਈ ਕਿਰਪਾ ਕਰੇ। ਅਗਰ ਜੇ ਮਹਾਮਾਈ ਨੇ ਚਾਹਿਆ, ਤੁਸੀਂ ਸੰਗਤ ਨੇ ਚਾਹਿਆ, ਮਨ ਦੀਆਂ ਗੱਲਾਂ ਪੂਰੀਆਂ ਕਰਾਂਗੇ। ਧਰਮਸ਼ਾਲਾ ਤੁਸੀਂ ਕਿਹਾ ਤੇ ਗੁਰੂ ਕਿਰਪਾ ਕਰੇ, ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਬਣੇਗਾ ਇਹ। ਹੁਣ ਕਿਉਂਕਿ ਬਿਨਾਂ ਪਾਣੀ ਤੋਂ ਮੈਂ ਮੌਜੇ ਪਹਿਲਾਂ ਨਹੀਂ ਖੋਲਦਾ, ਕੋਈ ਕਹਿਣਾ, ਜਦੋਂ ਤਾਕਤ ਆਏਗੀ, ਮਨ ਮੇਰਾ ਕਰਦਾ ਬਹੁਤ ਕੁਝ ਕਰਾਂਗਾ। ਅੱਜ ਕਹਿਣਾ ਸੁਭਾਵਿਕ ਨਹੀਂ ਹੈ, ਇਹ ਹੋਛੇ ਬੰਦੇ ਵਾਲੀਆਂ ਗੱਲਾਂ। ਅੱਜ ਮੈਂ ਕਹਿੰਦਾ ਮੈਂ ਇਹ ਕਰ ਦੂੰ, ਐ ਕਰ ਦੂੰ। ਜਦੋਂ ਸੰਗਤ ਮੌਕਾ ਦੇਗੀ, ਫਿਰ ਮੇਰਾ ਮਨ ਕਰਦਾ ਹੈ, ਨਾਭੇ ਤੇ ਦਿਲ ਹੈ ਮੇਰਾ, ਨਾਭਾ ਡਿਵੈਲਪ ਹੋਵੇ, ਇਹ ਮੇਰੀ ਮਹਾਮਾਈ ਅੱਗੇ ਕਾਮਨਾ ਹੈ। ਔਰ ਤੁਸੀਂ ਕਿਹਾ ਕਿ ਐਮਪੀ ਸਾਹਿਬ ਤੋਂ ਫੰਡ ਲਿਆਇਓ। ਗੱਲ ਇਹ ਆ, ਆਪਣੀ ਆਪਣੀ ਹੁੰਦੀ ਹੈ ਗੱਲ ਬਾਦਸ਼ ਜੀ। ਮੈਂ ਇੱਥੇ ਕਹਿ ਜਾ ਮਿਲ ਜਾਏਗਾ, ਅਗਲੇ ਦਾ ਮੂਡ ਆ, ਦਵੇ ਨਾ ਦਵੇ, ਫੇਰ ਵੀ ਮੈਂ ਕੋਸ਼ਿਸ਼ ਕਰਾਂਗਾ 2 ਲੱਖ, 4 ਲੱਖ, 5 ਲੱਖ, ਜਿੰਨਾ ਵੀ ਮੈਂ ਲਿਖ ਕੇ ਭੇਜਾਂਗਾ ਐਮਪੀ ਸਾਹਿਬ ਨੂੰ। ਜੇ ਮੇਰੀ ਫਰਿਆਦ ਨੇ ਮੰਨ ਲਈ, ਐਪਲੀਕੇਸ਼ਨ ਗਈ ਹੋਈ ਹੈ, ਮੈਂ ਕੋਸ਼ਿਸ਼ ਕਰਦਾ ਕਿ ਉਹਨੂੰ ਸਿਰੇ ਚੜ੍ਹਾ ਦਾਂ, ਇਹ ਮੇਰੀ ਕੋਸ਼ਿਸ਼ ਹੋਏਗੀ। ਤੇ ਆਪ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਜੈਕਾਰਾ ਮਹਾਮਾਈ ਦਾ ਕੀ ਜੈ।
ਮੰਤਰੀ ਸਾਹਿਬ, ਇੱਥੇ ਆਏ ਹੋ ਤੁਸੀਂ ਅੱਜ, ਕੀ ਕਹਿੰਦੇ ਨੇ, ਧੋਬੀ ਮਹਾਂ ਸਭਾ ਦੇ?
ਹਾਂ, ਧੋਬੀ ਮਹਾਸਭਾ ਵੱਲੋਂ ਸੰਧਿਆ ਭਜਨ ਕਰਵਾਇਆ ਜਾ ਰਿਹਾ ਹੈ। ਉਹਨਾਂ ਦੀਆਂ ਖੁਸ਼ੀਆਂ ਲੈਣ ਵਾਸਤੇ, ਸੰਗਤ ਦੇ ਦਰਸ਼ਨ ਕਰਨ ਵਾਸਤੇ ਇੱਥੇ ਆਏ ਸੀ ਔਰ ਸਾਰਿਆਂ ਦੇ ਦਰਸ਼ਨ ਕੀਤੇ ਨੇ ਸੰਗਤ ਦੇ, ਔਰ ਭਜਨ ਮੰਡਲੀ ਤੋਂ ਭਜਨ ਸੁਣ ਕੇ ਔਰ ਮਨ ਖੁਸ਼ ਹੋਇਆ। ਔਰ ਮੈਂ ਸਾਰੇ ਧੋਬੀ ਮਹਾਸਭਾ ਨੂੰ ਇਸ ਗੱਲ ਦੀ ਵਧਾਈ ਦਿੰਦਾ ਜੋ ਭਜਨ ਸੰਧਿਆ ਕੀਤੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਵਧਾਈ।